ਗੱਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਲੇਟ ਹੋ ਗਏ ਬਾਹਲੇ ਬਲੌਗ ਸਟਾਰਟ ਕਰਨ ਦੇ ਵਿੱਚ, ਤੇ ਹੁਣ ਬਲੌਗ ਸਟਾਰਟ ਕਰਿਆ ਕਿਉਂਕਿ ਸਵੇਰ ਦੇ ਗਏ ਵੀ ਸੀਗੇ। ਹੁਣ ਇੱਕ ਵਾਰ ਆਪਾਂ Rocket ਜਾ ਕੇ ਕੁਲਵਿੰਦਰ ਕੋਲ ਜਾ ਕੇ ਆਉਣਾ, ਉਨੀ ਇੱਕ ਚੀਜ਼ ਤੁਹਾਨੂੰ ਕਵਰ ਕਰਕੇ ਆਪਾਂ ਦਿਖਾਵਾਂਗੇ। Rocket ਤੇ ਰਾਈਡ ਆ ਜਿਹੜੀ ਬਹੁਤ ਘੈਂਟ ਹੋਣ ਵਾਲੀ ਆ। ਸਾਹ ਚੜਿਆ ਪਿਆ, ਭੱਜ ਕੇ ਆਇਆ ਥੱਲਿਓਂ ਤਾਂ ਕਰਕੇ।
ਓ ਯਾਰ ਕੁਲਵਿੰਦਰ ਸੇਖੋਂ ਕੋਲ ਚੱਲੇ ਆ, ਆਡੀਓ ਸਾਫ ਨਹੀਂ ਹੋਣੀ ਕਿਉਂਕਿ ਅੱਜ ਮੇਰੇ ਹੈਲਮਟ ਨਹੀਂ ਲੱਗਿਆ ਵਾ ਤੇ ਨਾ GoPro ਆ, ਤੇ ਆਪਾਂ ਫੋਨ ਸਿੱਧਾ ਟੇਢਾ ਜਿਹਾ ਕਰਕੇ ਵੀਡੀਓ ਬਣਾ ਰਹੇ ਆ। ਤੇ ਬਲੌਗ ਅੱਜ ਲੇਟ ਬਹੁਤ ਸਟਾਰਟ ਹੋਊਗਾ ਕਿਉਂਕਿ ਅੱਜ ਸਵੇਰੇ ਬਾਹਲੇ ਨਜਾਇਜ਼ ਤੇ ਨਜਾਇਜ਼ ਪਰਸਨਲ ਕੰਮਾਂ ਦੇ ਵਿੱਚ ਫਸੇ ਹੋਏ ਸੀਗੇ। ਤੇ ਹੁਣ ਮਿੱਤਰੋ Rocket ਚੱਕਿਆ ਤੇ ਠੰਡ ਦੇ ਵਿੱਚ ਚਲਾਉਣ ਦਾ ਵੀ ਇਹਨੂੰ ਆਨੰਦ ਆਉਂਦਾ ਨਾ ਜਿਹੜਾ, ਬਾ ਕਮਾਲ ਆ ਜਿਹਨੇ ਕਹਿੰਦਾ ਬਾ ਕਮਾਲ ਗੱਲਬਾਤ ਆ। ਤੇ ਮਿੱਤਰ ਤੁਹਾਨੂੰ ਮਿਲਾਉਣਾ ਮਿੱਤਰੋ ਜੀ, ਮਿੱਤਰ ਮੇਰਾ।
ਲੈ ਮਿੱਤਰੋ, ਆਹ ਮਿੱਤਰ ਆਪਣਾ ਕੁਲਵਿੰਦਰ ਸੇਖੋਂ। ਹਾਏ ਹਾਏ, ਆਹ ਚਿਹਰੇ ਤੇ ਜਿਹੜੀ ਸਮਾਈਲ ਆ ਨਾ ਭੈਣ ਚੋ, ਬਰਕਰਾਰ ਰਹਿਣੀ ਚਾਹੀਦੀ ਆ ਕਿ ਨਹੀਂ ਕੁਲਵਿੰਦਰ? ਇਹ ਜ਼ਰੂਰੀ ਆ।
ਲੈ ਵੀ ਮਿੱਤਰੋ ਆਪਣਾ ਪੈਟਰੋਲ ਆ ਜਿਹੜਾ ਬੱਤੀ 'ਚ ਆ ਗਿਆ ਸੀ ਇੱਧਰਲੇ ਪਾਸੇ, ਕਹਿੰਦਾ ਮੈਨੂੰ ਪਵਾਓ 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 ਕਰੀ ਗਿਆ। ਤੇ ਹੁਣ ਸੋਚਿਆ ਮੈਂ ਕਿਹਾ ਯਾਰ ਪਹਿਲਾਂ ਤਾਂ ਪੈਟਰੋਲ ਭਰਾ ਤੋਂ ਪਹਿਲਾਂ ਕਿਤੇ ਰਾਤ ਦਾ ਟਾਈਮ ਆ, ਗੰਢਾ ਚੀਰਿਆ ਜਾਵੇ ਰਾਹ ਦੇ ਵਿੱਚ ਹੀ। ਤੇ ਹੁਣ ਕੁਲਵਿੰਦਰ ਕੋਲੋਂ ਕਰੀਆਂ ਵਾਪਸੀਆਂ, ਆਏ ਤਾਂ ਕੈਂਚੀਆਂ ਤੇ ਕੰਮ ਸੀ ਬੱਗੇ ਕੋਲ, ਤੇ ਬੱਗਾ ਮੈਨੂੰ ਲੱਗਦਾ ਹੁਣ ਨੂੰ ਭੈਣਾ ਰਫੂ ਚੱਕਰ ਹੋ ਗਿਆ। ਉਹ ਜੇ ਤਾਂ ਹੋਇਆ ਤਾਂ ਉਹਨੂੰ ਵੀ ਮਿਲਾਂਗੇ। ਤੇ ਇੱਧਰ ਵੀ ਇੰਪੋਰਟੈਂਟ ਇੱਕ ਕੰਮ ਸੀ ਕੁਲਵਿੰਦਰ ਤੱਕ, ਕੱਲ੍ਹ ਨੂੰ ਫੇਰ ਤੁਹਾਨੂੰ ਕੁਲਵਿੰਦਰ ਮਿਲਾਵਾਂਗੇ। ਹਾਲੇ ਇਹ 3-4 ਦਿਨ ਆਪਣੇ ਨਾਲ ਹੀ ਭਟਕੂ ਆਤਮਾ। ਤੇ ਹੁਣ ਟੋਲ ਕੰਨੀ ਨੂੰ ਸਿੱਧੇ ਹੋਏ ਜਾਂਦੇ ਆ ਤੇ ਹੁਣ ਵਾਪਸੀਆਂ ਹੋ ਗਈਆਂ। ਮੰਨ ਕੇ ਚੱਲੋ ਵੀ ਹਨੇਰਾ ਜਿਹਾ ਪੂਰੀ ਹੋ ਗਿਆ ਯਾਰ, ਦਿਨ ਖੜੇ ਆਇਆ ਸੀ ਮੈਂ ਜਮਾਂ ਵੀ ਯਾਰ ਦਿਨ ਖੜੇ ਜੇ ਮੁੜ ਜਾਂਗੇ ਹੁਣ, ਪਰ ਭੈਣਾ ਯਾਰ ਕਿੱਥੇ ਨਹੀਂ ਮੁੜਿਆ ਗਿਆ, ਹੁਣ ਵਾਪਸੀਆਂ ਕਰੀਆਂ ਨੇ। ਬਾਕੀ ਯਾਰ ਠੰਡ ਹੈਗੀ ਆ ਤੇ ਪਰ Rocket ਚਲਾਉਣ ਦਾ ਜਿਹੜਾ ਨਜ਼ਾਰਾ ਨਾ, ਇਹ ਦੋ ਚੀਜ਼ਾਂ ਨੇ। ਇੱਕ ਤੁਹਾਡੇ ਨਾਲ ਮੈਂ ਐਕਸਪੀਰੀਅੰਸ ਸਾਂਝਾ ਕਰਦਾ ਅੱਜ ਵੀ, ਇੱਕ ਤਾਂ ਸਪੋਰਟਸ ਬਾਈਕ ਦਾ ਜਿਹੜੇ ਬੰਦੇ ਨੂੰ ਸ਼ੌਂਕੀ ਆ ਯਾਰ, ਸ਼ੌਂਕ ਆ, ਉਹ ਬੰਦਾ ਇਹ ਫੀਲਿੰਗ ਸਮਝ ਸਕਦਾ ਵੀ ਯਾਰ ਜਿਹੜੀ ਸਪੋਰਟਸ ਬਾਈਕ ਚਲਾ ਲਈ ਤੇ ਠੰਡ ਗਰਮੀ ਨਹੀਂ ਦੇਖਦਾ ਬੰਦਾ, ਕਹਿੰਦਾ ਯਾਰ ਇਹਦੇ ਵਰਗਾ ਸਵਾਦ ਹੀ ਨਹੀਂ ਕੋਈ, ਕਿਉਂਕਿ ਤੇਜ਼ ਹੈ ਗੱਡੀ ਜਿੰਨਾ ਜਾਂਦਾ। ਜਿਹੜਾ ਹੁਣ ਕਾਰ ਲਵਰ ਆ ਤਾਂ ਜਿਹੜਾ ਆਪਣੇ ਕੋਲ ਜਿਵੇਂ ਝੋਟਾ ਗਾ, ਝੋਟਾ ਨਹੀਂ ਮੰਨ ਕੇ ਚੱਲੋ ਵੀ ਫੋਰਚੂਨਰ ਹੋ ਗਈ ਜਾਂ ਟੋਇਟਾ ਦੀ ਯਾਰ ਕੋਈ ਵੀ ਗੱਡੀ ਆ। ਇੱਕ ਚੀਜ਼ ਮੈਂ ਸੁਣੀ ਸੀ ਉਹਦੇ ਬਾਰੇ, ਕਹਿੰਦੇ ਵੀ ਜਿੰਨੇ ਵਾਰੀ ਤੁਸੀਂ ਉਹਨੂੰ ਚਲਾਉਂਗੇ, ਜਿੰਨਾ ਟਾਈਮ ਮਰਜ਼ੀ ਹੋ ਜੇ, ਤੁਹਾਨੂੰ ਉਹਦੇ ਵਿੱਚੋਂ ਬਹਿੰਦਿਆਂ ਨੂੰ ਵਾਈਬ ਆ ਜਿਹੜੀ ਉਹ ਨਵੇਂ ਵਾਲੀ ਆਊ, ਵੀ ਫੀਲ ਆ ਜਿਹੜਾ ਤੁਹਾਡਾ ਜਾਂਦਾ ਹੀ ਨਹੀਂ। ਜਿਵੇਂ ਸੁਜ਼ੂਕੀ ਦੀ ਗੱਡੀ ਆ ਆਪਣੇ ਕੋਲ, ਮਰੂਤੀ ਸੁਜ਼ੂਕੀ ਦੀ ਵੀ ਹੈਗੀ ਆ, ਉਹਦੇ ਵਿੱਚ ਕੀ ਚੱਕਰ ਆ, ਉਹ ਪੁਰਾਣੀ ਲੱਗਦੀ ਆ ਜਦੋਂ ਬਹਿ ਕੇ ਖੜਕਾ ਦੜਕਾ ਕਰੀ ਜਾਂਦੀ ਆ ਹਨਾ। ਤੇ ਜਿਹੜੀ ਜਿਵੇਂ ਫੋਰਚੂਨਰ ਹੈਗੀ ਆ, ਟੋਇਟਾ ਦੀ ਕੋਈ ਵੀ ਆ, ਉਹਦੇ ਵਿੱਚ ਯਾਰ ਜਮੀ ਆਵਾਜ਼ ਨਹੀਂ ਆਉਂਦੀ, ਜਿੰਨੀ ਮਰਜ਼ੀ ਪੁਰਾਣੀ ਹੋ, ਤੁਸੀਂ ਬਹਿ ਕੇ ਦੇਖਿਓ ਵੀ ਗੱਲਬਾਤ ਭੈਣੀ ਇੱਕ ਨੰਬਰ ਹੀ ਰਹਿੰਦਾ ਕੰਮ। ਤੇ ਆਹ ਆ ਗਿਆ ਇੱਧਰ ਬਖਤਗੜ੍ਹ, ਉੱਧਰ ਆ ਗਿਆ ਮੱਲਗਾਂ, ਤੇ ਆਹ ਆ ਗਈ ਟਾਟਾ ਸੂਮਾ, ਨਹੀਂ ਸੌਰੀ ਬਲੈਰੋ ਆ ਗਈ।
ਕਦੋਂ ਤੁਹਾਡੇ ਨਾਲ ਵੀ ਮਿੱਤਰੋ ਆਮਦ ਸਾਂਝੀ ਕਰ ਲਈਏ ਹਨਾ। ਵੈਸੇ ਤਾਂ ਸਾਨੂੰ ਆਮਦਾਂ ਜਿੱਤੇ ਲੈ ਗਏ ਸੀ ਉਧਰ ਵਾਲੀਆਂ ਔੜਦੀਆਂ ਸੀ, ਅੱਜ ਇੱਧਰ ਵੀ ਔੜ ਗਈ। ਕਹਿੰਦਾ ਦੁਨੀਆ ਦੇ ਕੱਢਦੇ ਉਹ ਭੁਲੇਖੇ ਆ ਜਿਨ੍ਹਾਂ ਨੇ ਵਿਆਹ ਵਰਦੀਆਂ 'ਚ ਦੇਖਿਆ ਸਕੂਲ ਵਾਲੀਆਂ 'ਚ।
ਮਿੱਤਰੋ ਉਗੋਕੇ ਦੀ ਧਰਤੀ ਤੇ ਕਹਿੰਦੇ ਧਰ ਲਿਆ ਪੈਰ ਗੱਭਰੂ ਨੇ। ਠੰਡ ਨੇ ਜਿਵੇਂ ਕਦੀ ਹੱਥ ਨਾ ਸੁੰਨ ਕਰਤੇ, ਜਮਾ ਗੰਢਾ ਚੀਰਤਾ। ਆਏ ਹਾਏ ਹਾਏ, ਬੜਾ ਦੇ ਕੀ ਆਇਆ ਸਪੀਡ ਦਾ ਤਾਂ।